ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਲਓ ਜੀ, ਮੁੰਡੇ ਲੱਗੇ ਵੇ ਤੇ ਜੀਰੀ ਵਢਾਉਣ, ਤੇ ਟਰੈਕਟਰ ਲਿਆ ਫਸਾ ਇਹਨਾਂ ਨੇ ਚੋਬਰਾਂ ਨੇ, ਤੇ ਉਹ ਜਾ ਰਹੀ ਆ ਮਸ਼ੀਨ। ਬਿਮਾਰੀ ਪੈ ਗਈ ਇੱਧਰ ਵੀ ਹਨਾ। ਜੀਰੀ ਤਾਂ ਵੀ ਆਈ ਵੀ ਉਹ ਆ। ਹੁਣ ਆਊਗਾ ਆਪਣਾ ਝੋਟਾ ਚੋਬਰ। ਗਿੱਲੇ ਆ ਖੇਤ। ਹੂੰ ਜੀਰੀ ਤਾਂ ਵੈਸੇ ਆ ਵੀ ਆਈ ਵੀ ਵਾ, ਇਹ ਵੀ ਥੋੜੇ ਕੁ ਟਾਈਮ 'ਚ ਵੱਢ ਹੋ ਜਾਣੀ ਹਨਾ। ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ।
ਕਹਿੰਦੀ ਆ ਪੰਜ ਸੌ ਨੂੰ ਮੈਂ
ਖੇਤ ਤਾਂ ਕਾਫੀ ਗਿੱਲੇ ਆ, ਉਮੀਦ ਜੀ ਨਹੀਂ ਹੈਗੀ ਵੀ ਨਿਕਲੂਗਾ। ਬਾਕੀ ਤੁਹਾਨੂੰ ਝਾੜ ਝੂੜ ਦਿਖਾਉਂਦੇ ਆ ਨਾ ਕਿੱਦਾਂ।
ਉਹ ਤਾਂ ਬਹੁਤ ਆ। ਆ ਕੁਆੜ ਦਾ ਸੁੱਕੇ ਤੇ ਖੜ ਗਿਆ। ਉਹ ਚੱਜ ਦੇ ਟਾਇਰਾਂ ਨਾਲ ਲਿਆਉਣਾ ਦਾ ਭੈਣ ਚੋ ਕੋਈ ਖੱਚ ਦੇ ਦੂਗਾ, ਉਹ ਹਿਲਾਉਣਾ ਵੀ ਨਹੀਂ ਉਹਨੇ।
ਬਾਈ ਫਿਰ ਆਪਣੇ ਲਿਆਓ ਪੰਤਾਲੀ ਉੱਨੀ
ਉਹ ਉਹ ਚੱਜ ਦਾ ਟਰੈਕਟਰ ਲਿਆਉਂਦਾ ਕਹਿੰਦਾ ਵਾ ਯਾਰ ਤੇ ਮੰਗਾਵਾ ਫੋੜ
ਲਿਆਓ ਫਿਰ ਮੰਗਾ ਲਾ।
ਭੈਣ ਚੋ ਜੱਕਾ ਤੋੜ
ਉਹ ਉਹ ਸਦਾਈਓ, ਜਿੰਨੇ ਟਾਈਮ 'ਚ ਤੁਸੀਂ ਖੇਲਾਂ ਕਰੀਆਂ, ਐਨੇ ਟਾਈਮ 'ਚ ਤਾਂ ਆਹ ਵੱਢ ਕੇ ਤੁਸੀਂ ਉਹਦੇ ਮੂਹਰੇ ਸੁੱਟ ਦਿੰਦੇ।
ਕਿੱਥੇ ਖੇਲਾ ਕਰਦਾ ਤਾ ਉਹ ਉਹ ਗਰਮੀ ਗਰਮੀ ਹੋ
ਫਸ ਗਈ ਦੀ ਮਸ਼ੀਨ ਵੀ।
ए यार कौन गड़ता है, इतना इतना गड़ता है।
ਜਾ ਕੇ ਥੱਲੇ ਇੱਕ ਭੈਣ ਚੋ
क्या कर, हम डर गया, वो पीछे बैठ आगे पीछे करता है।
ਉੱਥੇ ਉੱਥੇ ਸਾਹਮਣੇ ਕਟਰ ਥੱਲੇ ਹੀ ਲੱਗ ਗਿਆ ਤਾ ਚੱਕਿਆ ਵਾ।
ਹਾਂ
ऐसे तो निकल गया, कुछ नहीं बिगड़ा।
ਗਿੱਲਾ ਯਾਰ, ਇੰਨਾ ਤਾਂ ਨਹੀਂ ਖੇਤ ਗਿੱਲਾ ਦੇਖਣੇ ਨੂੰ ਯਾਰ।
हाँ, काला मिट्टी है, चल तो
ਗਾਹਾਂ ਤਾਂ ਦੇਖ ਜਾ ਕੇ ਗੋਡੇ ਗੋਡੇ
ਹਾਲੇ ਤਾਂ ਸ਼ੁਕਰ ਕਰ ਦੂਆ ਟਰਾਲਾ ਨਹੀਂ ਲੈ ਕੇ ਆਏ, ਉਹ ਚ ਪਹਿਲਾਂ ਹੀ ਦੋ ਕਿੱਲਿਆਂ ਦੀ ਸੀ।
ਉਹ ਉਹਨੇ ਵੜਨਾ ਹੀ ਨਹੀਂ ਤਾਂ।
ਆਏ ਤਾਂ ਉਹ ਪਰਲੀ ਡੋਲ ਤੱਕ ਲੈ ਗਿਆ
आ जाओ देखो ना, आ देखो ना
ਕਿਹਦਾ
ਤਾਂ
भाई,
ਟਰਾਲਾ ਇਹ?
ਉਹਦਾ ਡਾਕਟਰ ਦਾ,
ਸੱਠ ਲਿਖਾਇਆ ਵਾ।
ਉਹ ਡਾਕਟਰ ਦਾ ਤੇ ਕਾਲੇ ਦਾ ਹੈ।
ਹਾਂ, ਡਾਕਟਰ ਦਾ ਤਾਂ ਹੈ ਉਹ ਨਹੀਂ, ਡਾਕਟਰ ਕੋਲ ਤਾਂ ਦੂਆ ਹੈ।
ये काले का है बम
ਹਾਂ, ਉਹ ਤਾਂ ਉਹਦਾ ਸਰਪੰਚ ਵਾਲਾ ਹੈ।
ਉਹ ਤਾਂ ਨਾਲੇ ਦੂ- ਉਹਦੇ ਕੋਲ ਤਾਂ ਡ- ਡਾਕਟਰ ਕੋਲ ਤਾਂ ਉਹਦੇ ਵਾਲਾ ਹੈ, ਸਮਰਾਲੇ ਵਾਲਾ।
ਓਹੋ, ਸਰਪੰਚ ਵਾਲਾ, ਸਰਪੰਚ ਵਾਲਾ ਸੱਚ ਉਹਦੇ ਕੋਲ ਤਾਂ।
ਹਾਂ, ਸਮਰਾਲੇ ਵਾਲਾ।
देख लो, बियानी का भी बस है।
ਕਾਲੇ ਵਾਲਾ ਬਾਈ ਭੈਣ
ਹਾਂ, ਦਿਖ ਗਏ। ਉਹ ਬੜਾ ਗਾਹ ਪਾਇਆ ਮੋਰੇ ਦਾ।
ले अभी उधर खूंजा पर जाके देखो ना, उधर देखो ना, ये देखो यहाँ आके देख लो भाई, देखो भाई गए।
ਦੋਏ ਹਾਈ ਚ ਚਲਾਈ ਵੀ ਤੀ।
यहाँ तो निकलवे नहीं करता था, यहाँ से हम लोग सोचे गया मौसी
ਆ ਵੀ ਆਈ ਵੀ ਵਾ ਜੀਰੀ ਤਾਂ, ਆ ਵੀ ਆਈ ਵੀ ਵਾ।
पंद्रह राउंड मार के तब निकला है।
ਛੱਬੀ ਆ ਇਹ, ਇਹ ਵੀ ਛੱਬੀ ਆ। ਉੱਪਰ ਉੱਪਰ ਦੀ ਚੱਕੀ ਵੀ ਆ ਨਾ।
ਆਲਾ ਲੈ ਲਾ ਮੂਹਰੇ ਨੂੰ।
ਉਹ ਇਹਨੇ ਤਾਂ ਕੱਲੇ ਨਹੀਂ ਲੈ ਜਾਣਾ। ਉਹ ਇਹਨੇ ਤਾਂ ਕੱਲੇ ਨਹੀਂ ਲੈ ਜਾਣਾ। ਬੰਦ ਕਰ ਲਈ ਚਾਹੇ ਜੌਂਡੀਅਰ ਤਾਂ।
ਕੱਲ ਨੂੰ ਜਸਵੰਤ ਸਵੇਰੇ ਆਉਂਦੀ ਸਾਰੇ ਆਏ ਨੂੰ ਕੱਢ ਕੇ हाँ, लंबा रख देंगे। हाँ, इधर पहले खाली कर लेंगे बढ़ के, तब ऐसे लंबा रख देंगे।
ਆਇਆ ਆ ਲੈ ਲਾ ਮੈਂ ਜਾਣਾ ਇਹ
बहुत वो पतला पतला वो भी करना है, वो चाहिए। वो भी करेंगे फिर आपको। पुट्ठा पाला पुट्ठा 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 पा के स्टैंड करना पाला अपने वाला दोनों।
ਕਿਹੜਾ ਕੰਮ ਕਰੀ ਫਿਰਦੇ ਆ ਕਿਹੜਾ? ਪਿੱਛੇ ਨੂੰ ਪਾ ਲਓ ਇੱਕ ਵਾਰ। ਕੱਢ ਦੇ, ਕੱਢ ਦੇ।
ਉਹ ਕੰਮ ਕੈੜਾ ਕਰੀ ਫਿਰਦੇ ਆ। ਲੈ ਵੀ ਇੱਧਰ ਨੂੰ ਤਾਂ ਹਿੱਲਿਆ ਨਹੀਂ, ਹੁਣ ਪਿੱਛੇ ਨੂੰ ਦੇਖਦੇ ਆ ਪਾ ਕੇ। ਉਹ ਟਾਇਰ ਕਿਸੜਦੇ ਹੀ ਗਏ ਆ ਉਰੇ ਦੇ, ਘੁੰਮੇ ਤਾਂ ਹੈ ਉਹ ਨਹੀਂ ਟਾਇਰ। ਆ ਉਹਨੂੰ ਮਾੜੇ ਜਿਹੇ ਉੱਪਰ ਕਰ ਲਾ। ਉਹ ਹਾਇਓ ਬਹੁਤ ਆ। ਹੁਣ ਤਾਂ ਲੀ ਪੱਟ ਹੋ ਗਈ, ਹੁਣ ਤਾਂ ਨਿਕਲਣਾ ਹੀ ਨਿਕਲਣਾ ਦਾ। ਉਹ ਹੁਣ ਲੀ ਪੱਟ ਹੋ ਗਈ ਨਾ, ਲੀ ਜੀ ਬਣ ਗਈ ਦੀ, ਇੱਥੇ ਫਸਿਆ ਵਾ ਤਾਂ ਜਿੱਥੇ ਉਹ ਲੀ ਪੱਟ ਹੋ ਗਈ ਦੀ। ਆ ਝੋਟਾ ਦਾ ਫਿਰ ਝੋਟਾ ਹੀ ਆ। ਉਹ ਵੀ ਚੜਾਈ ਖਾਸੀ ਆ ਨਾ ਉੱਥੇ।
हाँ आएगा, चढ़ाई भी आएगा, मोड़ भी है।
ਲਓ ਜੀ ਨਿਕਲ ਗਏ ਟਰੈਕਟਰ, ਚਲੋ ਚੱਲੀਏ। ਹਾਂਜੀ ਲਓ ਜੀ ਗੱਠਾਂ ਵੀ ਬਣ ਗਈਆਂ ਤੇ ਜਿੰਨੇ ਨੂੰ ਉਧਰ ਜੀਰੀ ਜੂਰੀ ਵਢਾ ਕੇ ਆਏ, ਟਰੈਕਟਰ ਟਰੂਕਟਰ ਫਸ ਗਿਆ ਤਾਂ ਉਹ ਕਢਾ ਕੇ ਆਏ, ਤੇ ਇੰਨੇ ਨੂੰ ਇੱਧਰ ਗੱਠਾਂ ਵੀ ਬਣ ਗਈਆਂ ਆਪਣੀਆਂ, ਅੱਧੀਆਂ ਕੁ ਬਣ ਗਈਆਂ, ਅੱਧੀਆਂ ਕੁ ਰਹਿ ਗਈਆਂ। ਵੇਟ ਦੇਣਾ ਬਸ ਇਹਨਾਂ ਨੇ ਘੰਟੇ ਕੁ ਚ ਹਨਾ। ਇੰਡੋ ਫਾਰਮ ਲੱਗਿਆ ਵਾ ਤੇ ਰੈਕ ਪਤਾ ਨਹੀਂ ਕਦ ਮਾਰ ਗਏ, ਰੈਕ ਦਾ ਨਹੀਂ ਪਤਾ ਲੱਗਿਆ ਵੀ ਕਦ ਮਾਰ ਗਏ।
ਦਿਖਾਉਂਦੇ ਜ਼ਿਆਦਾ ਇੱਧਰ ਆਊਗਾ ਨਾ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਚੱਲਦਾ ਬੇਲਰ ਹਨਾ, ਤੇ ਇਸ ਵਾਰ ਇਹ ਨਵਾਂ ਲੈ ਕੇ ਆਏ ਆ। ਦੋ ਬੇਲਰ ਕਰੇ ਵੇ ਇਹਨਾਂ ਨੇ ਇਸ ਵਾਰ ਤੇ ਹਨਾ। ਬਾਕੀ ਦਾਤਾ ਸੁੱਖ ਰੱਖੇ ਨਾ, ਵਧੀਆ ਕੰਮ ਕਰ ਚੱਲੇ ਵਿਚਾਰਿਆਂ ਦਾ। ਇੰਡੋ ਫਾਰਮ ਆ, ਇੰਡੋ ਫਾਰਮ, ਇੰਡੋ ਫਾਰਮ ਨਾਲ ਚੱਲਦਾ ਬੇਲਰ। ਦੂਆ ਵੀ ਮੈਨੂੰ ਲੱਗਦਾ ਸ਼ਾਇਦ ਇੰਡੋ ਫਾਰਮ ਹੈ ਜਿਹਦੇ ਨਾਲ ਬੇਲਰ ਚਲਾਇਆ ਵਾ ਇਹਨਾਂ ਨੇ। ਬਾਕੀ ਆਪਾਂ ਨੂੰ ਪਤਾ ਨਹੀਂ ਹੈਗਾ ਕਲੀਅਰ ਹੈ ਨਾ, ਕਿਉਂਕਿ ਆਪਾਂ ਨੇ ਮੇਰੇ ਅਕੋਰਡਿੰਗ ਸ਼ਾਇਦ ਇੰਡੋ ਫਾਰਮ ਹੀ ਹੋਊਗਾ। ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ ਇਸੇ ਤਰ੍ਹਾਂ ਬਲੌਗ the and ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ।